ਅਕਸਰ ਹੀ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਹੋਟਲਾਂ ਦੇ ਵਿੱਚ ਬਿੱਲ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ, ਕਾਫੀ ਵਾਰ ਹੰਗਾਮਾ ਵੀ ਹੋ ਜਾਂਦਾ ਹੈ। ਅਜਿਹੇ ਵਿੱਚ ਇੱਕ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਫਰੀਦਕੋਟ ਦੀਆਂ, ਜਿੱਥੇ ਇੱਕ ਫਰੀਦਕੋਟ ਦੇ ਰਹਿਣ ਵਾਲੇ ਪਰਿਵਾਰ ਵੱਲੋਂ ਇੱਥੋਂ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਖਾਣਾ ਖਾਣ ਜਾਇਆ ਗਿਆ ਸੀ, ਤਾਂ ਉਹਨਾਂ ਦੇ ਕੋਲੋਂ ਪਾਣੀ ਦੀ ਬੋਤਲ ਦੇ 20 ਰੁਪਏ ਦੇ 30 ਰੁਪਏ ਲਏ ਗਏ ਸਨ, ਜਿਸ ਤੋਂ ਬਾਅਦ ਉਹਨਾਂ ਵੱਲੋਂ ਕੰਜ਼ਿਊਮਰ ਕੋਰਟ ਦਾ ਸਹਾਰਾ ਲਿਆ ਗਿਆ ਸੀ ਅਤੇ ਉਸ ਹੋਟਲ ਨੂੰ 1000 ਰੁਪਏ ਦਾ ਜੁਰਮਾਨਾ ਹੋਇਆ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਐਡਵੋਕੇਟ ਤੁਲਸੀਦਾਸ ਸ਼ਰਮਾ ਨੇ ਦੱਸਿਆ ਕਿ ਉਹਨਾਂ ਵੱਲੋਂ ਇੱਥੋਂ ਦੇ ਇੱਕ ਹੋਟਲ ਦੇ ਵਿੱਚ ਖਾਣਾ ਖਾਣ ਪਰਿਵਾਰ ਨਾਲ ਜਾਇਆ ਗਿਆ ਸੀ, ਪਰ ਹੋਟਲ ਵੱਲੋਂ 20 ਰੁਪਏ ਦੀ ਬੋਤਲ ਦਾ 30 ਰੁਪਏ ਰੇਟ ਲਾਇਆ ਗਿਆ ਸੀ। ਉਹਨਾਂ ਵੱਲੋਂ ਕੰਜ਼ਿਊਮਰ ਕੋਰਟ ਦਾ ਸਹਾਰਾ ਲਿਆ ਗਿਆ ਸੀ, ਜਿਸ ਤੋਂ ਬਾਅਦ ਕੋਰਟ ਵੱਲੋਂ ਇਹਨਾਂ ਨੂੰ 1000 ਰੁਪਏ ਦਾ ਜੁਰਮਾਨਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਮਕਸਦ ਹੈ ਕਿ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਉਹ ਆਪਣੇ ਅਧਿਕਾਰਾਂ ਦਾ ਸਹੀ ਇਸਤੇਮਾਲ ਕਰ ਸਕਣ, ਜਿਸ ਤਰ੍ਹਾਂ ਅਕਸਰ ਹੀ ਦੇਖਿਆ ਜਾਂਦਾ ਕਿ ਹੋਟਲਾਂ ਦੇ ਵਿੱਚ ਰੇਟ ਵੱਧ ਲੱਗਦੇ ਨੇ। ਪਰ ਦੂਜੇ ਪਾਸੇ ਇਸ ਹੋਟਲ ਮਾਲਕਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਆਪਣਾ ਪੱਖ ਰੱਖਿਆ। ਉਹਨਾਂ ਕਿਹਾ ਕਿ ਉਹਨਾਂ ਦੀ ਐਸੋਸੀਏਸ਼ਨ ਵੱਲੋਂ ਪਿਛਲੇ ਸਮੇਂ ਸੰਘਰਸ਼ ਕੀਤਾ ਗਿਆ ਸੀ, ਕਿਉਂਕਿ ਅਕਸਰ ਹੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਸਨ। ਉਹਨਾਂ ਕਿਹਾ ਕਿ ਮਾਣਯੋਗ ਸੁਪਰੀਮ ਕੋਰਟ ਵੱਲੋਂ ਗਾਈਡਲਾਈਨਸ ਜਾਰੀ ਕੀਤੀ ਗਈਆਂ, ਜਿਸ ਦੇ ਵਿੱਚ ਰੇਟ ਦੇ ਲੈ ਕੇ ਜਿਹੜੇ ਫੈਸਲਾ ਆਇਆ ਸੀ। ਉਹਨਾਂ ਕਿਹਾ ਕਿ ਉਹ ਸਰਵਿਸ ਪ੍ਰੋਵਾਈਡਰ ਹਨ, ਨਾ ਕਿ ਰਿਟੇਲਰ। ਉਹਨਾਂ ਕਿਹਾ ਕਿ 5 ਸਟਾਰ ਅਤੇ 7 ਸਟਾਰ ਹੋਟਲਾਂ ਦੇ ਵਿੱਚ ਵੀ ਰੇਟ ਇਸੇ ਤਰ੍ਹਾਂ ਹੀ ਲਏ ਜਾਂਦੇ ਹਨ, ਜਿਸ ਦੇ ਕਾਰਨ ਉਹਨਾਂ ਵੱਲੋਂ ਵੀ ਜੋ ਆਪਣੇ ਹੋਟਲ ਦੇ ਮੈਨਿਊ ਨੇ ਉਸ ਦੇ ਉੱਪਰ ਰੇਟ ਨਿਰਧਾਰਤ ਕੀਤੇ ਹੋਏ ਹਨ, ਉਸ ਦੇ ਆਧਾਰ ਤੇ ਹੀ ਜਿਹੜੇ ਹੈਗੇ ਪੈਸੇ ਲਏ ਜਾਂਦੇ ਹਨ, ਕੋਈ ਵੀ ਪੈਸਾ ਐਕਸਟਰਾ ਨਹੀਂ ਲਿਆ ਜਾਂਦਾ।
ਡਿਨਰ ਕਰਨ ਗਿਆ ਸੀ। ਪਹਿਲਾਂ ਵੀ ਬਹੁਤੀ ਵਾਰੀ ਹੋਇਆ ਇੱਦਾਂ। ਮੈਂ ਵੇਖਿਆ ਵੀ ਜਿਹੜੇ ਇੱਥੇ ਮੈਨੇਜਰ ਬੈਠਦੇ ਆ, ਉਹ ਜਿਹੜੇ ਖਾਣੇ ਦੇ ਪਾਣੀ ਵਗੈਰਾ ਦੇ ਬਿੱਲ ਜਿਹੜੇ ਐਕਸੈਸ ਲਾਉਂਦੇ ਆ। ਮੈਂ ਨੋਟ ਕੀਤਾ ਵੀ ਉੱਥੇ ਉਹਨਾਂ ਨੇ 1 ਲੀਟਰ ਪਾਣੀ ਦੀ ਬੋਤਲ ਜਿਹਤੇ MRP 20 ਹੈ, ਉਹਨਾਂ ਨੇ 30 ਰੁਪਏ ਉਹਦਾ ਜਿਹੜਾ ਰੇਟ ਲਾਇਆ। ਉਸ ਤੋਂ ਬਾਅਦ ਸਰ ਫਿਰ ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਇੱਕ ਲੀਗਲ ਨੋਟਿਸ ਦਿੱਤਾ, ਜਿਹੜਾ ਵੀ ਇਹਨਾਂ ਨੇ ਲੈਣ ਤੋਂ ਰਿਫਿਊਜ਼ ਕਰਤਾ। ਇਹਨਾਂ ਨੇ ਉਹਦੇ 'ਤੇ ਵੀ ਕੋਈ ਗੌਰ ਨਹੀਂ ਕੀਤੀ। ਮੈਂ ਕਿਹਾ ਵੀ ਚਲੋ ਸੁਧਰ ਜਾਣ, ਵੀ ਜੋ ਹੈਗਾ ਲੋਕਾਂ ਨਾਲ ਉਵੇਂ ਚੱਲਿਆ ਕਰਨ ਇਹ। ਉਸ ਤੋਂ ਬਾਅਦ ਫਿਰ ਮੈਨੂੰ ਮਜਬੂਰੀ 'ਚ ਫਿਰ ਮੈਂ ਇੱਕ ਕੰਜ਼ਿਊਮਰ ਕੰਪਲੇਂਟ ਫਾਈਲ ਕੀਤੀ, ਜਿਹਦੇ ਵਿੱਚ ਮਾਣਯੋਗ ਅਦਾਲਤ ਨੇ 19/9/25 ਨੂੰ ਫੈਸਲਾ ਸੁਣਾਇਆ ਅਤੇ ਇਹਨਾਂ ਨੂੰ ਇਹਨਾਂ ਦੀ ਗਲਤੀ ਦੇ ਲਈ 1000 ਰੁਪਈਆ ਜੁਰਮਾਨਾ ਪਾਇਆ। ਸੋ ਮੈਂ ਸਾਰੀ ਜਨਤਾ ਨੂੰ ਵੀ ਇਹੀ ਅਪੀਲ ਕਰਦਾ ਵੀ ਆਪਦੇ ਬਿੱਲ ਵਗੈਰਾ ਭਾਈ ਚੈੱਕ ਕਰਕੇ ਰੱਖਿਆ ਕਰੋ ਜਿੱਥੇ ਵੀ ਖਾਣ ਪੀਣ ਜਾਂਦੇ ਹੋ ਤੁਸੀਂ। ਸੋ ਬਹੁਤ ਬਹੁਤ ਧੰਨਵਾਦ।
ਕਦੋਂ ਦੀ ਗੱਲ ਹੈਗੀ ਸਾਰੀ ਇਹ, ਕਿੰਨਾ ਸਮਾਂ ਲੱਗ ਗਿਆ ਜੀ?
ਇਹ ਸਰ ਸਾਲ 2025 ਦੀ ਗੱਲ ਹੈ ਸਰ। 27/3/2025 ਨੂੰ ਮੈਂ ਉੱਥੇ ਗਿਆ ਸੀ ਅਤੇ ਕੰਪਲੇਂਟ ਫਾਈਲ ਕੀਤੀ। ਛੇਤੀ ਆ ਗਿਆ ਨਤੀਜਾ ਵੈਸੇ ਇਹਦਾ, ਬੜਾ ਲੇਟ ਨਹੀਂ ਹੋਈ।
ਹਾਂ, ਵੇਖਿਆ ਤੇ ਅਕਸਰ ਹੀ ਅਜਿਹੇ ਮਾਮਲੇ ਆਉਂਦੇ ਨੇ, ਵੱਡੇ ਰੈਸਟੋਰੈਂਟ ਦੇ ਵਿੱਚ ਲੋਕਾਂ ਨਾਲ ਅਜਿਹੀ ਠੱਗੀ ਵੱਜਦੀ ਰਹਿੰਦੀ ਹੈ ਨਾ, ਤੇ ਲੋਕ ਕਈ ਵਾਰ ਅਦਾਲਤ ਦਾ ਜਿਹੜਾ ਆਉਣ ਤੋਂ ਘਬਰਾ ਜਾਂਦੇ ਨੇ।
ਹਾਂ,
ਕੀ ਵਾਕਈ ਲੋਕਾਂ ਨੂੰ ਆਉਣਾ ਚਾਹੀਦਾ ਤਾਂ ਜੋ
ਨਹੀਂ, ਆਉਣਾ ਚਾਹੀਦਾ ਲੋਕਾਂ ਨੂੰ ਅਦਾਲਤਾਂ ਦੇ ਵਿੱਚ, ਕਿਉਂਕਿ ਕੰਜ਼ਿਊਮਰ ਫੋਰਮ ਤਾਂ ਬਣੀ ਕੰਜ਼ਿਊਮਰ ਦੇ ਲਈ ਹੈ। ਜੇ ਉਹਦੇ ਨਾਲ ਕੋਈ ਇੱਦਾਂ ਦਾ ਕੋਈ ਧੱਕਾ ਹੁੰਦਾ ਤਾਂ ਜਾਵੇ ਅਦਾਲਤ ਦੇ ਵਿੱਚ ਜ਼ਰੂਰ ਹੈ। 1 ਰੁਪਏ, 2 ਰੁਪਏ, 10 ਰੁਪਏ ਦੀ ਗੱਲ ਨਹੀਂ ਹੁੰਦੀ ਜੀ। ਗੱਲ ਇਹ ਹੁੰਦੀ ਹੈ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਅਤੇ ਲੋਕਾਂ ਨੂੰ ਪਤਾ ਲੱਗੇ ਵੀ ਸਾਡੇ ਵੀ ਕੋਈ ਹੱਕ ਹੈਗੇ ਆ, ਅਸੀਂ ਵੀ ਇੱਦਾਂ ਦੇ ਹੋ ਰਹੇ ਜਿਹੜੇ ਧੱਕੇ ਆ, ਇਹਨਾਂ ਨੂੰ ਸਹੀ ਕਰੀਏ।
ਸਰ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਪਾਣੀ ਦੀ ਬੋਤਲ ਦਾ ਵਿਸ਼ਾ ਉੱਠਿਆ, ਪਾਣੀ ਦੀ ਬੋਤਲ ਦੇ ਵਿੱਚ ਅਸਲ ਪ੍ਰਿੰਟ ਰੇਟ ਕੀ ਸੀਗਾ?
ਸਰ, ਜਿਹੜੀ ਬਿਸਲੇਰੀ ਦੀ ਬੋਤਲ ਆਈ ਸਰ ਪਾਣੀ ਦੀ ਸੀ, ਉਹ ਉਸ ਟਾਈਮ ਜਿਹੜੀ ਮੈਂ ਲਿੱਤੀ ਸੀ 20 ਰੁਪਏ MRP ਦੀ 1 ਲੀਟਰ ਵਾਲੀ ਬੋਤਲ ਸੀਗੀ, ਜਿਹਦਾ ਇਹਨਾਂ ਨੇ ਬਿੱਲ ਦੇ ਵਿੱਚ 30 ਰੁਪਏ ਚਾਰਜ ਕੀਤਾ ਸੀ।
ਜਾਣੀ ਕਿ ਹੁਣ ਇੱਕ ਵਾਰ ਤੁਹਾਨੂੰ ਮਨ ਖੁਸ਼ ਹੈ ਵੀ ਇਹ ਚੀਜ਼ ਤੇ ਜਿਹੜੀ
ਹਾਂ, ਮੈਂ ਪੂਰਾ ਖੁਸ਼ ਹਾਂ ਜੀ ਵੀ ਜੋ ਵੀ ਫੈਸਲਾ ਕੀਤਾ ਅਦਾਲਤ ਨੇ ਸਹੀ ਕੀਤਾ। ਆਪਾਂ ਸਰ ਕੋਈ ਕੰਪਨਸੇਸ਼ਨ ਲੈਣ ਲਈ ਨਹੀਂ ਕੇਸ ਕੀਤਾ ਸੀ, ਆਪਾਂ ਤਾਂ ਇਸ ਲਈ ਕੇਸ ਕੀਤਾ ਸੀ ਤਾਂ ਜੋ ਲੋਕ ਜਾਗਰੂਕ ਹੋ ਸਕਣ। ਚਲੋ ਬਹੁਤ ਵਧੀਆ ਹੈ ਜੋ ਵੀ ਹੋਇਆ।
ਸਰ, ਇੱਕ ਤੁਸੀਂ ਵਕੀਲ ਵੀ ਹੋਵੋਗੇ ਹੈਗੇ ਆ ਜੀ, ਤੇ ਇਹਦੇ ਵਿੱਚ ਸਰ ਇੱਕ ਜਿਹੜਾ ਕੰਜ਼ਿਊਮਰ ਕੋਰਟ ਇਹ ਹੈ ਕੀ ਹੈ, ਇਹਦੇ ਵਿੱਚ ਕਿਸ ਤਰ੍ਹਾਂ ਦੀ ਕੰਪਲੇਂਟ ਕੀਤੀ ਜਾ ਸਕਦੀ ਹੈ ਤੇ ਕਿਸ ਤਰ੍ਹਾਂ?
ਜੀ। ਕੰਜ਼ਿਊਮਰ ਕੋਰਟ ਦੇ ਵਿੱਚ ਤੁਸੀਂ ਕਿਸੇ ਵੀ ਚੀਜ਼ ਦੀ ਮੰਨ ਲਓ ਕਿਸੇ ਤੋਂ ਕੋਈ ਸਰਵਿਸ ਲੈਂਦੇ ਹੋ, ਜੇ ਉਹ ਸਰਵਿਸ ਪ੍ਰੋਪਰ ਤੁਹਾਨੂੰ ਪ੍ਰੋਵਾਈਡ ਨਹੀਂ ਕਰਦਾ, ਉਹਦੇ 'ਚ ਕੋਈ ਨੈਗਲੀਜੈਂਸ ਹੁੰਦੀ ਹੈ, ਚਾਹੇ ਮੈਡੀਕਲ ਨੈਗਲੀਜੈਂਸ ਹੈ, ਚਾਹੇ ਤੁਸੀਂ ਕਾਰ ਖਰੀਦੀ ਹੈ ਉਹਦੇ 'ਚ ਕੋਈ ਨੈਗਲੀਜੈਂਸ ਹੈ, ਉਹ 'ਚ ਤੁਹਾਨੂੰ ਇੰਸ਼ੋਰੈਂਸ ਤੁਹਾਨੂੰ ਵੱਧ ਲਾ ਤਾ ਕਿਸੇ ਨੇ, ਚਾਹੇ ਤੁਸੀਂ ਕਿਸੇ ਤੋਂ ਸਮਾਨ ਖਰੀਦ ਕੇ ਲਿਆਏ, ਤੁਹਾਡੇ ਕੋਲ ਬਿੱਲ ਹੈਗਾ ਉਹਦਾ, ਉਹਦੇ 'ਚ ਬਿੱਲ ਵੱਧ ਲਾਤਾ, ਚਾਹੇ ਤੁਹਾਨੂੰ ਸਮਾਨ ਗਲਤ ਦੇ ਤਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਸਰਵਿਸ ਹੈ ਜਿਹੜੀ ਪੈਸੇ ਦੇ ਕੇ ਲੈ ਰਹੇ ਹੋ, ਤੁਸੀਂ ਕੰਜ਼ਿਊਮਰ ਦੇ ਵਿੱਚ ਜਾ ਸਕਦੇ ਹੋ।
ਜਾਣੀ ਕਿ ਇਹ ਆਪਾਂ ਕਹਿ ਸਕਦੇ ਹਾਂ ਜੋ ਰੇਟ ਜਿਹੜਾ ਰੇਟ ਨਿਰਧਾਰਤ ਕੀਤਾ ਗਿਆ ਉਸ ਤੋਂ ਵੱਧ ਇਹ ਰੇਟ ਲੈ ਨਹੀਂ ਸਕਦੇ।
ਨਹੀਂ, ਕੋਈ ਵੀ ਨਹੀਂ ਲੈ ਸਕਦਾ ਜੀ ਉਸ ਤੋਂ ਵੱਧ ਰੇਟ ਤਾਂ ਜੀ। ਬਾਕੀ ਤਾਂ ਹੋਟਲਾਂ ਨੇ ਪਾਣੀ ਫ੍ਰੀ ਦੇਣਾ ਹੁੰਦਾ, ਤਾਂ ਨਵਾਂ ਟਰੈਂਡ ਚੱਲਿਆ ਹੋਇਆ ਵੀ ਚਲੋ ਬੋਤਲਾਂ ਦੇਈ ਜਾਂਦੇ ਆ, ਲੋਕ ਪੀ ਜਾਂਦੇ ਆ, ਚਲੋ ਉਹ ਆਪਦੀ ਅਗਲੇ ਦੀ ਇੱਛਾ ਕਿਹੜੀ ਬੋਤਲ ਲੈਣੀ ਹੈ, ਕਿਹੜੀ ਪੀਣੀ ਹੈ। ਬੋਤਲ ਤਾਂ ਬਹੁਤ ਮਹਿੰਗੀ ਤੋਂ ਮਹਿੰਗੀ ਆਉਂਦੀ ਹੈ ਪਾਣੀ ਦੀ, ਪਰ ਜੋ ਮੇਰਾ ਕਹਿਣਾ ਇਹ ਹੈ ਵੀ ਜੋ ਐਕਚੁਅਲ MRP ਆ ਉਸ ਤੋਂ ਵੱਧ ਨਹੀਂ ਲੱਗਣਾ ਚਾਹੀਦਾ ਕੁਝ ਵੀ।